ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ ਅਤੇ ਐਸਐਸਪੀ ਫਾਜ਼ਲ ਕਾ ਵਰਿੰਦਰ ਸਿੰਘ ਬਰਾੜ ਦੀ ਨਿਗਰਾਨੀ ਵਿੱਚ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਸਪਾ ਸੈਂਟਰ, ਹੁੱਕਾ ਬਾਰ, ਹੋਟਲ ਅਤੇ ਟਾਬਿਆਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਜਾਣਕਾਰੀ ਮੁਤਾਬਕ ਐਸਐਸਪੀ ਵਰਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਲੋਕਾਂ ਵੱਲੋਂ ਆ ਰਹੀ ਗੁਪਤ ਜਾਣਕਾਰੀ ਮੁਤਾਬਕ ਇਸ ਕੰਮ ਦੀ ਆੜ ਦੇ ਵਿੱਚ ਨਸ਼ਾ ਸਪਲਾਈ ਕੀਤਾ ਜਾ ਰਿਹਾ ਹੈ ਜੋ ਆਮ ਪਬਲਿਕ ਦੀ ਨਜ਼ਰ ਤੋਂ ਬਚਾ ਕੇ ਵੇਚਿਆ ਜਾ ਰਿਹਾ ਹੈ ਜਿਸ ਦੇ ਸਬੰਧ ਵਿੱਚ ਐਸਐਸਪੀ ਵਰਿੰਦਰ ਸਿੰਘ ਬਰਾੜ ਅਤੇ ਉਹਨਾਂ ਦੀ ਟੀਮ ਵੱਲੋਂ ਵੱਖ-ਵੱਖ ਥਾਵਾਂ ਤੇ ਅਚੰਤ ਛੇਤ ਚੈਕਿੰਗ ਕੀਤੀ ਗਈ ਹੈ ਵੈਸੇ 올ਓਵਰ ਸਾਰੇ ਸਟੇਟ ਦੀ ਡੀਜੀਪੀ ਸਰ ਦੀ ਇੰਸਟਰਕਸ਼ਨਸ ਹੈਗੀਆਂ ਨੇ 올 오버 스테이트 ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਮਹਮ ਚੱਲ ਰਹੀ ਹੈ ਉਸੇ ਸੰਬੰਧ ਜਿਹੜਾ ਅੱਜ ਸਾਰੇ ਜਿੰਨੇ ਆਪਣੇ ਹੋਟਲ ਟਾਬੇ ਤੇ ਸਪਾਸ ਹੈਗੇ ਆ ਹੁੱਕਾ 바ਰ ਹੈਗੇ ਆ ਇਹ ਸਾਰਿਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਕਿਉਂਕਿ ਕਾਫੀ ਲੋਕਾਂ ਤੋਂ ਵੀ ਫੀਡਬੈਕ ਤੇ ਹੋਰ ਵੀ ਆ ਰਹੀ ਹੈ ਕਿ ਜਿਹੜੇ ਇਹ ਕੁਝ ਇਸ ਦੀ ਆਰਚ ਨਸ਼ਾ ਵਗੈਰਾ ਸਪਲਾਈ ਕਰਦੇ ਆ ਤੇ ਜਿਹੜਾ ਕਿ ਆਮ ਪਬਲਿਕ ਨੂੰ ਪਤਾ ਨਹੀਂ ਲੱਗਦਾ ਸ਼ੋਅ ਨਹੀਂ ਹੋਣ ਦਿੰਦਾ ਸੋ ਇਸੇ ਕਰਕੇ ਅੱਜ ਇਹ ਮੁਹਿੰਮ ਚਲਾਈ ਹੈ ਸਾਰੇ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਚੱਲ ਰਹੀ ਹੈ 올ਓਵਰ ਸਟੇਟ ਵੀ ਚੱਲ ਰਹੀ ਹੈ ਤੇ ਅਸੀਂ ਉਹਦੇ ਜਿਹੜਾ ਸੀਰੀਅਸਲੀ ਜਿਹੜਾ ਹੈਗਾ ਪਾਰਟੀਆਂ ਬਣਾ ਕੇ ਤੇ ਹਰ ਇੱਕ ਪਾਰਟੀ ਦੇ ਇੰਚਾਰ ਸਾਡੇ ਡੀਐਸਪੀ ਸਬਾਨ ਹਨ ਨਾਲ ਟੀਮ ਦਿੱਤੀ ਗਈ ਹੈ ਤੇ ਅਸੀਂ ਸਾਰੇ ਜਿਹੜੇ ਹੋਟਲ ਸਪਾ ਹੁੱਕਾ ਬਾਰ ਹੋ ਗਏ ਤੇ ਤੁਹਾਡੇ ਟਾਬੇ ਜਿੱਥੇ ਸਾਨੂੰ ਰਿਪੋਰਟਸ ਵੀ ਮਿਲੀਆਂ ਵੀ ਕਿਤੇ ਕੰਮ ਚੱਲ ਰਿਹਾ ਉੱਥੇ ਸਾਰੇ ਚੈਕਿੰਗ ਚੱਲ ਰਹੀ ਹੈ ਇਹ ਚੈਕਿੰਗ ਸ਼ਾਮ ਤੱਕ ਚੱਲ ਰਹੀ ਹੈ ਉਸ ਤੋਂ ਬਾਅਦ ਫਿਰ ਜੋ ਵੀ ਅੱਗੇ ਜਿਹੜਾ ਹੈਗਾ ਇਹਦਾ ਰਿਜ਼ਲਟ ਆਊਗਾ ਉਹ ਜੂਰ ਦੱਸਿਆ ਜਾਊਗਾ ਬਟ ਸਾਡਾ ਮੇਨ ਮਕਸਦ ਜਿਹੜਾ ਹੈ ਦਾ ਇਹੀ ਹੈ ਕਿ ਜਿਹੜਾ ਨਸ਼ੇ ਨੂੰ ਆਪਾਂ ਬੰਦ ਕਰ ਸਕੀਏ ਤੇ ਜਿੰਨੇ ਵੀ ਆਪਾਂ ਨਸ਼ੇ ਦੇ ਆੜ ਚ ਚੱਲ ਰਹੀਆਂ ਨੇ ਚਾਹੇ ਉਹ ਇੱਕ ਟਾਬਾ ਹੀ ਆ ਬੰਦਾ ਆ ਵੀ ਰੋਜ਼ੀ ਰੋਟੀ ਕਮਾ ਰਿਹਾ ਲੋ ਡਾਊਟ ਟਾਬਾ ਹੈਗਾ ਉਹਨੇ ਕਮਾਈ ਕਰਨੀ ਉਹਦੇ ਕਮਾਈ ਦਾ ਸਾਧਨ ਆ ਇਸ ਉਸ ਕਮਾਈ ਦੇ ਸਾਧਨ ਤੇ ਅਸੀਂ ਬ੍ਰੇਕ ਨਹੀਂ ਲਾ ਸਕਦੇ ਪਰ ਜੇ ਅਸੀਂ ਜੇ ਉਸ ਦੀ ਆਰਚ ਗਲਤ ਕੰਮ ਕਰੂਗਾ ਤਾਂ ਫਿਰ ਜਿਹੜਾ ਹੈਗਾ ਉਹ ਬਖਸ਼ਾ ਲਈ ਜਾਊਗਾ ਹਦਾਇਤਾਂ ਕਿਸ ਤਰ੍ਹਾਂ ਦੀਆਂ ਜਾਰੀ ਕੀਤੀਆਂ ਹਦਾਇਤਾਂ ਇਹਨਾਂ ਨੂੰ ਬੜੀ ਕਲੀਅਰ ਕਟ ਹੈ ਤੇ ਕਹਿੰਦਾ ਹੈਗਾ ਕਿ ਟਾਈਮਿੰਗ ਹੋਣਾ ਹੈਗਾ ਜੋ ਟਾਈਮਿੰਗ ਹੈ ਉਹ ਸਾਰਿਆਂ ਲਈ ਇੱਕ ਟਾਈਮਿੰਗ ਹੋਊਗਾ ਉਸ ਸਮੇਂ ਤੁਹਾਡਾ ਢਾਬਾ ਬੰਦ ਹੋ ਜਾਊਗਾ ਜੇ ਤੁਸੀਂ ਐਂ ਹੀ ਦੇਰ ਰਾਤ ਤੱਕ ਖੋਲੋਗੇ ਤਾਂ ਤੁਸੀਂ ਕ੍ਰਾਈਮ ਨੂੰ ਇਨਵਾਈਟ ਕਰ ਰਹੇ ਹੋ ਸੋ ਬੜੀਆਂ ਸਟ੍ਰਿਕਟ ਇਨਸਟਰਕਸ਼ਨਸ ਕਰਤੀਆਂ ਹੈਗੀਆਂ ਇਹਨਾਂ ਨੂੰ ਦੱਸਦਾ ਹੈਗਾ ਕਿ ਕਾਨੂੰਨ ਦੇ ਦਾਰੇ ਵਿੱਚ ਰਹਿ ਕੇ ਹੀ ਤੁਸੀਂ ਕਰਨਾ ਹੈ ਜੰਮੂ ਵਿੱਚ ਅੰਦਰ ਆ ਕੇ ਹਮਲਾ ਹੋਇਆ ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਨਾਟਕ ਜਾਰੀ ਹੋਇਆ ਕਿਸ ਤਰ੍ਹਾਂ ਦੀ ਜਿਹੜੀ ਇਹ ਬਾਰਡਰ ਦੀ ਪੋਜੀਸ਼ਨ ਹੈ ਦੇਖੋ ਬੀਗ ਬਾਰਡਰ ਡਿਸਟ੍ਰਿਕਟ ਜੰਮੂ ਦਾ ਜਿਹੜਾ ਇਨਸੀਡੈਂਟ ਹੋਇਆ ਬੜਾ ਮੰਦਭਾਗਾ ਹੋਇਆ